ਆਉਂਦੇ ਕੱਲ੍ਹ ਨੂੰ ਵੀਹ ਜਨਵਰੀ ਦਾ ਦਿਨ ਹੈ, ਉਹ ਦਿਨ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇਗੀ ਔਰ ਉਸ ਤੋਂ ਪਹਿਲਾਂ ਇੱਕ ਮੀਟਿੰਗ ਹੋਣ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਮੀਟਿੰਗ ਕਰਨ ਜਾ ਰਿਹਾ ਹੈ। ਇਹ ਮੀਟਿੰਗ ਚੰਡੀਗੜ੍ਹ ਪਾਰਟੀ ਹੈੱਡਕੁਆਟਰ ਦੇ ਵਿੱਚ ਹੋਵੇਗੀ ਔਰ ਉਸ ਮੀਟਿੰਗ ਤੋਂ ਬਾਅਦ, ਜਿਹਨੂੰ ਜਾਣਕਾਰੀ ਮੁਤਾਬਕ ਫਾਈਨਲ ਟੱਚ ਅਪਸ ਕਿਹਾ ਗਿਆ, ਉਸ ਤੋਂ ਬਾਅਦ ਆਖਿਰਕਾਰ ਇਹ ਮੈਂਬਰਸ਼ਿਪ ਡਰਾਈਵ ਸ਼ੁਰੂ ਕਰ ਦਿੱਤੀ ਜਾਵੇਗੀ। ਔਰ ਇਸ ਮੈਂਬਰਸ਼ਿਪ ਡਰਾਈਵ ਦੇ ਵਿੱਚ ਜੋ ਕਿਆਸ ਨੇ, ਜੋ ਟੀਚਾ ਰੱਖਿਆ ਗਿਆ, ਉਹ ਪੱਚੀ ਲੱਖ ਮੈਂਬਰ ਜੋੜਨ ਦਾ ਆ। ਹੁਣ ਇਸ ਸਾਰੀ ਵਿਧੀ ਨੂੰ ਇੱਕ ਪਾਸੇ ਤਾਂ ਪਾਰਟੀ ਆਪਣੇ ਪੱਧਰ ਤੇ ਕਨਵੀਨ ਕਰਦੀ ਪਈ ਹੈ, ਪਰ ਦੂਜੇ ਪਾਸੇ ਇਹਦੇ ਪੈਰਲਲ ਸੱਤ ਮੈਂਬਰੀ ਕਮੇਟੀ ਬਕੌਲ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅਜੇ ਤੱਕ ਬਰਕਰਾਰ ਹੈ। ਪਰ ਇਹ ਸਿਰਫ ਅਜੇ ਐ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਗੱਲੀਂ ਬਾਤੀਂ ਬਰਕਰਾਰ ਹੈ। ਇੱਕ ਪਾਸੇ ਸੱਤ ਮੈਂਬਰੀ ਕਮੇਟੀ ਜਿਹੜੀ ਹੁਕਮਨਾਮੇ ਦੇ ਵਿੱਚ ਕਨਵੀਨ ਕੀਤੀ ਗਈ ਸੀ ਔਰ ਉਸ ਸੱਤ ਮੈਂਬਰੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸੀ, ਉਹਦੇ ਵਿੱਚ ਬਾਕੀ ਦੇ ਲੀਡਰ ਮੌਜੂਦ ਸੀ, ਉਹਨਾਂ ਦੇ ਵਿੱਚ ਭਾਈ ਮਨਜੀਤ ਸਿੰਘ ਦੇ ਸਪੁੱਤਰੀ ਮੌਜੂਦ ਸਨ ਔਰ ਉਹਨਾਂ ਦੇ ਉਸੇ ਕਮੇਟੀ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਵੀ ਮੌਜੂਦ ਸਨ। ਪਰ ਉਹ ਕਮੇਟੀ ਇੱਕ ਪਾਸੇ ਹੈ, ਪਰ ਦੂਜੇ ਪਾਸੇ ਜਿਹੜੀ ਦੂਸਰੀ ਕਮੇਟੀ ਹੈ ਉਹ ਕਾਰਜਸ਼ੀਲ ਹੈ। ਉਹ ਦੂਸਰੀ ਕਮੇਟੀ ਕਿਹੜੀ ਹੈ? ਉਹ ਪਾਰਟੀ ਦੀ ਵਰਕਿੰਗ ਕਮੇਟੀ ਦੇ ਵੱਲੋਂ ਬਣਾਈ ਗਈ ਕਮੇਟੀ ਹੈ। ਇੱਕ ਹਾਇਰਾਰਕਲ ਸਟਰਕਚਰ ਹੈ ਜਿਹੜਾ ਸਾਹਮਣੇ ਆਇਆ ਸੀ, ਜਿਹਦੇ ਆਧਾਰ ਦੇ ਉੱਤੇ ਸਾਰੀਆਂ ਡਿਊਟੀਆਂ ਜਿਹੜੀਆਂ ਉਹ ਵੰਡੀਆਂ ਗਈਆਂ ਸੀ। ਹੁਣ ਸਵਾਲ ਇੱਥੇ ਹੈ ਕਿ ਹੋਵੇਗਾ ਕੀ? ਕੱਲ੍ਹ ਨੂੰ ਤਾਂ ਮੀਟਿੰਗ ਹੈ, ਕੱਲ੍ਹ ਤੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਹੋ ਜਾਣੀ ਹੈ, ਤੇ ਕੀ ਜਥੇਦਾਰ ਦਾ ਜਿਹੜਾ ਹੁਕਮ ਹੈ, ਸਿੰਘ ਸਾਹਿਬ ਦਾ ਜਿਹੜਾ ਹੁਕਮ ਹੈ, ਉਹ ਐਵੇਂ ਹੀ ਹਵਾ ਦੇ ਹਵਾ ਦੇ ਵਿੱਚ ਹੀ ਰਹਿ ਗਿਆ? ਕੀ ਪਾਰਟੀ ਨੇ ਸਿੱਧੇ ਤੌਰ ਦੇ ਉੱਤੇ ਉਸ ਹੁਕਮਨਾਮੇ ਨੂੰ ਇੱਕ ਪਾਸੇ ਕਰ ਦਿੱਤਾ? ਸਵਾਲ ਇਹ ਤਾਂ ਉੱਠ ਰਹੇ ਨੇ ਕਿਉਂਕਿ ਇੱਕ ਪਾਸੇ ਤਾਂ ਸੱਤ ਮੈਂਬਰੀ ਕਮੇਟੀ ਧਰੀ ਧਰਾਈ ਰਹਿੰਦੀ ਦਿਖਾਈ ਦੇ ਰਹੀ ਹੈ, ਪਰ ਦੂਜੇ ਪਾਸੇ ਮੈਂਬਰਸ਼ਿਪ ਡਰਾਈਵ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਹੀ ਹੈ। ਕੀ ਇਸ ਮਸਲੇ ਦੇ ਵਿੱਚ ਸਿੰਘ ਸਾਹਿਬ ਕੋਈ ਇੰਟਰਵੈਂਸ਼ਨ ਕਰਨਗੇ ਕਿ ਨਹੀਂ? ਇਹਦੇ ਬਾਰੇ ਗੁਰਪ੍ਰਤਾਪ ਸਿੰਘ ਵਡਾਲਾ ਔਰ ਸੰਤਾ ਸਿੰਘ ਉਮੈਦਪੁਰੀ ਜਥੇਦਾਰ ਸਾਹਿਬ ਨੂੰ ਮਿਲ ਕੇ ਆਏ, ਉਹਨਾਂ ਦੇ ਨਾਲ ਇਸ ਬਾਰੇ ਜ਼ਿਕਰ ਵੀ ਕੀਤਾ ਗਿਆ ਔਰ ਉਸ ਜ਼ਿਕਰ ਦੇ ਦੌਰਾਨ ਸਿੰਘ ਸਾਹਿਬ ਨੇ ਜਾਣਕਾਰੀ ਮੁਤਾਬਕ ਇਹ ਕਿਹਾ ਸੀ ਕਿ sgpc ਪ੍ਰਧਾਨ ਜਿਹੜੇ ਇਸ ਸੱਤ ਮੈਂਬਰੀ ਕਮੇਟੀ ਦੇ ਵੀ ਪ੍ਰਧਾਨ ਬਣਾਏ ਗਏ ਸੀ, ਉਹਨਾਂ ਦੇ ਨਾਲ ਮੁਲਾਕਾਤ ਕਰਕੇ ਤੇ ਇੱਕ ਮੀਟਿੰਗ ਕਨਵੀਨ ਕੀਤੀ ਜਾਵੇ। ਹੁਣ ਇਹਦੇ ਵਿੱਚ ਜ਼ਾਹਿਰ ਤੌਰ ਤੇ ਕੋਈ ਵੱਡੀ ਗੱਲ ਨਹੀਂ ਹੈ, ਇੱਕ ਮੀਟਿੰਗ ਕਨਵੀਨ ਕਰਨੀ ਹੈ ਔਰ ਉਸ ਤੋਂ ਬਾਅਦ ਮੈਂਬਰਸ਼ਿਪ ਡਰਾਈਵ ਸ਼ੁਰੂ ਕਰ ਦੇਣੀ ਚਾਹੀਦੀ ਹੈ, ਜਿਵੇਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੇ। ਪਰ ਇਹ ਸਭ ਨਹੀਂ ਹੋ ਪਾ ਰਿਹਾ। ਇਹਦੇ ਪਿੱਛੇ ਕਾਰਨ ਕੀ ਹੈ? ਇੱਕ ਕਮੇਟੀ ਜਿਹੜੀ ਜਥੇਦਾਰ ਸਾਹਿਬ ਨੇ ਜਾਂ ਪੰਜ ਸਿੰਘ ਸਾਹਿਬਾਨਾਂ ਨੇ ਹੁਕਮਨਾਮੇ ਦੇ ਵਿੱਚ ਲਿਖੀ, ਉਹ ਕਮੇਟੀ ਕਾਰਜਸ਼ੀਲ ਨਹੀਂ ਹੋ ਪਾ ਰਹੀ। ਇਹਦਾ ਕਾਰਨ ਕੀ ਸਮਝਿਆ ਜਾ ਸਕਦਾ? ਕੀ ਕਿਸੇ ਕਿਸਮ ਦਾ ਪ੍ਰੈਸ਼ਰ ਹੈ? ਕੀ ਉਹ ਆਪ ਇਹ ਸਭ ਨਹੀਂ ਕਰਨਾ ਚਾਹੁੰਦੇ? ਜਾਣਕਾਰੀ ਜਿਹੜੀ ਸਾਹਮਣੇ ਆਈ, ਗੁਰਪ੍ਰਤਾਪ ਸਿੰਘ ਵਡਾਲਾ ਹੁਣੀ sgpc ਪ੍ਰਧਾਨ ਨੂੰ ਵੀ ਮਿਲਦੇ ਨੇ, ਪਰ ਉੱਥੇ ਵੀ ਗੱਲ ਬਣਦੀ ਇਨ ਬਿਨ ਸੂਤਰਾਂ ਮੁਤਾਬਕ ਨਜ਼ਰ ਨਹੀਂ ਆਈ। ਹੁਣ ਸਵਾਲ ਇਹ ਹੈ ਕਿ ਕੱਲ੍ਹ ਨੂੰ ਮੈਂਬਰਸ਼ਿਪ ਡਰਾਈਵ ਅਕਾਲੀ ਦਲ ਦੇ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਸੱਤ ਮੈਂਬਰੀ ਕਮੇਟੀ ਕੀ ਐਵੇਂ ਧਰੀ ਧਰਾਈ ਰਹਿ ਜੂਗੀ? ਸਵਾਲ ਇਹ ਖੜਾ ਹੋ ਰਿਹਾ ਹੈ ਕਿ sgpc ਪ੍ਰਧਾਨ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਇੱਕ ਤਾਂ ਸੀਨੀਅਰ ਪੱਤਰਕਾਰ ਇਹ ਦਾਅਵਾ ਕਰਦੇ ਆ ਕਿ sgpc ਪ੍ਰਧਾਨ ਦਾ ਕੰਮ ਇਹ ਹੈ, ਜ਼ਰੂਰੀ ਕੰਮ ਇਹ ਹੈ ਇਸ ਵੇਲੇ ਕਿ ਉਹ ਜਥੇਦਾਰ ਸਾਹਿਬਾਨ ਦੇ ਹੁਕਮ ਜਿਹੜੇ ਇਨ ਬਿਨ ਲਾਗੂ ਕਰਵਾਉਣ, ਔਰ ਇਹਦੇ ਵਿੱਚ ਉਹ ਇੰਟਰਵੀਨ ਕਹਿੰਦੇ ਕਰ ਸਕਦੇ ਨੇ, ਸੀਨੀਅਰ ਪੱਤਰਕਾਰ ਇਹ ਦਾਅਵਾ ਕਰਦੇ ਨੇ। ਦੂਜੇ ਪਾਸੇ ਸਿੰਘ ਸਾਹਿਬ ਵੱਲ ਵੀ ਇੱਕ ਨਿਗਾਹ ਜਿਹੜੀ ਆ ਉਹ ਰੱਖੀ ਜਾ ਰਹੀ ਹੈ, ਉਹਨਾਂ ਵੱਲ ਵੀ ਇੱਕ ਆਸ ਦੀ ਨਿਗਾਹ ਨਾਲ ਵੇਖਿਆ ਜਾ ਰਿਹਾ ਕਿ ਕੀ ਪਤਾ ਸਿੰਘ ਸਾਹਿਬ ਇਸ ਮਾਮਲੇ ਦੇ ਵਿੱਚ ਆਖਰੀ ਦਿਨ ਆਉਂਦੇ ਆਉਂਦੇ ਕੋਈ ਇੰਟਰਵੈਂਸ਼ਨ ਕਰ ਲੈਣ ਔਰ ਆਖਰੀ ਦਿਨ ਆਉਂਦੇ ਆਉਂਦੇ ਇਸ ਸਾਰੇ ਮਸਲੇ ਉੱਤੇ ਕੋਈ ਨਵਾਂ ਹੁਕਮ ਜਾਰੀ ਹੋ ਜਾਵੇ। ਹਾਲਾਂਕਿ ਅਜੇ ਤੱਕ ਇਦਾਂ ਦੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ, ਪਰ ਸਵਾਲ ਇਹ ਹੈ ਕਿ ਅਜੇ ਵੀ ਕੁਝ ਘੰਟੇ ਬਾਕੀ ਨੇ ਔਰ ਉਸ ਤੋਂ ਬਾਅਦ ਯਾਨੀ ਕਿ ਕੱਲ੍ਹ ਨੂੰ ਇੱਕ ਵਜੇ ਮੈਂਬਰਸ਼ਿਪ ਡਰਾਈਵ ਦੀ ਮੀਟਿੰਗ ਹੋਵੇਗੀ ਤੇ ਉਸ ਤੋਂ ਬਾਅਦ ਫਾਈਨਲੀ ਇਹ ਮੈਂਬਰਸ਼ਿਪ ਡਰਾਈਵ ਅਫੀਸ਼ੀਅਲੀ ਅਕਾਲੀ ਦਲ ਸ਼ੁਰੂ ਕਰ ਦੇਵੇਗਾ। ਵੇਖਣ ਵਾਲੀ ਗੱਲ ਹੈ ਕਿ ਕੀ ਕੁਝ ਹੋਣ ਜਾ ਰਿਹਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।